ਦੋਸਤੋ, ਸੁਨੰਦਾ ਸ਼ਰਮਾ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸੁਨੰਦਾ ਸ਼ਰਮਾ ਇੱਕ ਮਸ਼ਹੂਰ ਕਲਾਕਾਰ ਹੈ ਤੇ ਸੁਨੰਦਾ ਸ਼ਰਮਾ ਦੀ ਨਾ ਲੰਡਨ ਤੋਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਸੁਨੰਦਾ ਸ਼ਰਮਾ ਦੀ ਨਾ ਲੰਡਨ ਦੇ ਵਿੱਚ ਨਾ ਗੱਡੀ ਖੜੀ ਸੀ ਪਾਰਕ ਦੇ ਵਿੱਚ, ਪਾਰਕਿੰਗ ਦੇ ਵਿੱਚ ਗੱਡੀ ਖੜੀ ਸੀ ਤੇ ਆਹ ਦੇਖੋ, ਬਹੁਤ ਮਹਿੰਗੀ ਗੱਡੀ ਸੀ ਤੇ ਕਿਸੇ ਨੇ ਨਾ ਦੇਖੋ ਉਸ ਦੀ ਕਿੰਨੀ ਭੰਨ ਤੋੜ ਕੀਤੀ ਹੈ, ਸ਼ੀਸ਼ੇ ਸ਼ੂਸ਼ੇ ਤੋੜ ਕੇ ਤੇ ਗੱਡੀ ਦਾ ਦੇਖੋ ਬਹੁਤ ਸਾਰਾ ਨੁਕਸਾਨ ਕਰ ਦਿੱਤਾ ਹੈ। ਤੇ ਜਿਸ ਦੇ ਵਿੱਚ ਨਾ ਸੁਨੰਦਾ ਸ਼ਰਮਾ ਤੁਸੀਂ ਦੇਖ ਸਕਦੇ ਹੋ ਕਿ ਭਾਵੁਕ ਹੋ ਕੇ ਨਾ ਦੇਖੋ ਸਾਰੀ ਗੱਲਬਾਤ ਦੱਸ ਰਹੀ ਹੈ ਕਿ ਮੇਰੀ ਬਹੁਤ ਮਹਿੰਗੀ ਗੱਡੀ ਸੀ ਤੇ ਦੇਖੋ ਇੱਕ ਮਿੰਟ ਦੇ ਵਿੱਚ ਤੋੜ ਗਏ, ਪਤਾ ਨਹੀਂ ਕਿਸੇ ਨੇ ਮੇਰੇ ਤੋਂ ਕੀ ਲੈਣਾ ਤੇ ਮੇਰੇ ਤੋਂ ਕੀ ਭਾਲਦੇ ਨੇ। ਆਹ ਦੇਖੋ, ਗੱਡੀ ਦੇ ਸ਼ੀਸ਼ੇ ਤੋੜ ਕੇ ਤੇ ਗੱਡੀ ਦਾ ਨੁਕਸਾਨ ਕਰਕੇ ਚਲੇ ਗਏ। ਬਾਕੀ ਦੋਸਤੋ, ਅੱਗੇ ਤੁਸੀਂ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੰਨੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰਿਟ ਬੈਗ ਸੀ ਦੋਨੋਂ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਨਵੀਂ ਅਪਡੇਟ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।